ਬਾਲੀਵੁੱਡ ਅਦਾਕਾਰਾ ਅਤੇ IPL ਦੇ ਵਿੱਚ ਕਿੰਗਜ਼ 11 ਪੰਜਾਬ ਦੀ ਸਹਿ ਮਾਲਕਨ ਪ੍ਰੀਤੀ ਜ਼ਿੰਟਾ ਨੇ ਇੱਕ ਨੇਕ ਅਤੇ ਕਾਬਿਲੇ ਤਾਰੀਫ ਕੰਮ ਕਰ ਦਿਖਾਇਆ, ਜਿਸ ਕਰਕੇ ਹਰ ਥਾਂ ਦੇ ਉੱਤੇ ਉਸ ਦੀ ਸ਼ਲਾਘਾ ਹੋ ਰਹੀ ਹੈ। ਆਪਰੇਸ਼ਨ ਸਿੰਦੂਰ ਦੇ ਮਗਰੋਂ ਪ੍ਰੀਤੀ ਜ਼ਿੰਟਾ ਨੇ ਸ਼ਹੀਦ ਫੌਜੀ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਧੰਨਵਾਦ ਵਜੋਂ ਭੇਂਟ ਕੀਤੇ ਨੇ। ਇਸ ਬਾਰੇ ਦੇ ਵਿੱਚ ਪ੍ਰੀਤੀ ਜ਼ਿੰਟਾ ਨੇ ਇੱਕ ਭਾਵੁਕ ਪੋਸਟ ਵੀ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕੀਤੀ। ਫੌਜੀ ਪਰਿਵਾਰਾਂ ਦੇ ਵੱਲ ਪ੍ਰੀਤੀ ਜ਼ਿੰਟਾ ਦੇ ਇਸ ਪਿਆਰ ਅਤੇ ਸਤਿਕਾਰ ਦੇ ਪਿੱਛੇ ਵੱਡਾ ਕਾਰਨ ਕੀ ਹੈ? ਆਓ ਤੁਹਾਨੂੰ ਵੀ ਦੱਸਦੇ ਹਾਂ ਪ੍ਰੀਤੀ ਜ਼ਿੰਟਾ ਦੇ ਭਾਰਤੀ ਫੌਜ, ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਨਾਲ ਗਹਿਰੇ ਸੰਬੰਧ ਬਾਰੇ। ਹਾਲ ਹੀ ਦੇ ਵਿੱਚ Preity Zinta Army Women's Welfare Association ਦੇ ਇੱਕ ਸਮਾਗਮ ਦੇ ਵਿੱਚ ਹਿੱਸਾ ਬਣੀ, ਜਿੱਥੇ ਪ੍ਰੀਤੀ ਜ਼ਿੰਟਾ ਨੇ ਨਾ ਸਿਰਫ ਸਮਾਗਮ ਤੋਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ, ਸਗੋਂ ਸ਼ਹੀਦਾਂ ਦੀਆਂ ਪਤਨੀਆਂ ਦੇ ਲਈ ਸਹਾਇਤਾ ਵਜੋਂ 1 ਕਰੋੜ ਰੁਪਏ ਵੀ ਦਿੱਤੇ। ਪ੍ਰੀਤੀ ਜ਼ਿੰਟਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਜਿਵੇਂ ਹੀ ਮੈਂ ਭਾਰਤੀ ਫੌਜ ਦੇ ਦੱਖਣ ਪੱਛਮੀ ਕਮਾਂਡ ਦੇ ਆਡੀਟੋਰੀਅਮ ਦੇ ਵਿੱਚ ਦਾਖਲ ਹੋਈ, ਮੈਂ ਹਰ ਪਾਸੇ ਫੌਜ ਦੇ ਅਧਿਕਾਰੀਆਂ ਅਤੇ ਸੈਨਿਕਾਂ ਦੇ ਪੋਸਟਰ ਲੱਗੇ ਦੇਖੇ, ਜਿਨ੍ਹਾਂ ਨੇ ਬਹਾਦਰੀ ਪੁਰਸਕਾਰ ਜਿੱਤੇ ਨੇ। ਕੁਝ ਨੇ ਇਸ ਦੇਸ਼ ਦੇ ਲਈ ਆਪਣੀਆਂ ਜਾਨਾਂ ਗਵਾ ਦਿੱਤੀਆਂ ਨੇ ਅਤੇ ਕੁਝ ਜੰਗ ਦੇ ਮੈਦਾਨ ਦੇ ਵਿੱਚੋਂ ਜ਼ਖਮਾਂ ਦੇ ਨਾਲ ਵਾਪਸ ਪਰਤੇ ਨੇ। ਇਹ ਪਤੀ, ਪੁੱਤਰ, ਭਰਾ ਅਤੇ ਪਿਤਾ ਸਨ। ਉਹ ਸਾਡੀਆਂ ਹਥਿਆਰਬੰਦ ਫੌਜਾਂ ਦਾ ਹਿੱਸਾ ਸਨ ਅਤੇ ਉਹ ਸਾਡੇ ਕੱਲ੍ਹ ਦੇ ਲਈ ਆਪਣਾ ਅੱਜ ਕੁਰਬਾਨ ਕਰ ਦਿੰਦੇ ਨੇ। ਪ੍ਰੀਤੀ ਅੱਗੇ ਲਿਖਦੀ ਹੈ ਕਿ ਅਸੀਂ ਉਸ ਨੂੰ ਕਦੇ ਨਹੀਂ ਜਾਣ ਸਕਾਂਗੇ। ਬਹੁਤ ਸਾਰੇ ਲੋਕ ਉਹਨਾਂ ਨੂੰ ਕਦੇ ਨਹੀਂ ਸੁਣ ਸਕਣਗੇ, ਨਾ ਉਹਨਾਂ ਬਾਰੇ ਸੋਚ ਸਕਣਗੇ ਅਤੇ ਨਾ ਹੀ ਉਹਨਾਂ ਨੂੰ ਯਾਦ ਰੱਖ ਸਕਣਗੇ। ਹੋ ਸਕਦਾ ਹੈ ਕਿ ਅਸੀਂ ਗੱਲਬਾਤ ਦੇ ਵਿੱਚ ਉਹਨਾਂ ਦਾ ਜ਼ਿਕਰ ਕਰੀਏ, ਉਹਨਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਕਰੀਏ ਅਤੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਚਲੇ ਜਾਈਏ। ਇਹ ਦੁਖਦਾਈ ਸੱਚਾਈ ਉਦੋਂ ਹੋਰ ਵੀ ਦੁਖਦਾਈ ਹੁੰਦੀ ਹੈ ਜਦੋਂ ਮੈਂ ਸਮਾਗਮ ਦੇ ਵਿੱਚ ਪਹੁੰਚਦੀ ਹਾਂ ਅਤੇ ਆਪਣੇ ਚਿਹਰੇ ਦੇ ਉੱਤੇ ਮੁਸਕਰਾਹਟ ਲਿਆਉਣ ਦੀ ਕੋਸ਼ਿਸ਼ ਕਰਦੀ ਹਾਂ। ਇਸ ਸਮਾਗਮ ਦੇ ਵਿੱਚ ਮੈਂ ਉਹਨਾਂ ਔਰਤਾਂ ਨੂੰ ਮਿਲੀ ਜੋ ਕਿ ਇਹਨਾਂ ਆਦਮੀਆਂ ਨੂੰ ਹਰ ਦਿਨ ਅਤੇ ਹਰ ਪਲ ਯਾਦ ਕਰਦੀਆਂ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ ਮਿਲੀ ਅਤੇ ਮੈਂ ਉਹਨਾਂ ਦੀਆਂ ਮੁਸਕਰਾਹਟਾਂ ਵੀ ਵੇਖੀਆਂ। ਨਾ ਕੋਈ ਸ਼ਿਕਾਇਤ ਸੀ ਅਤੇ ਨਾ ਹੀ ਕੋਈ ਹੰਝੂ, ਬਸ ਮਾਣ, ਤਾਕਤ ਅਤੇ ਕੁਰਬਾਨੀ ਸੀ। ਅੰਤ ਦੇ ਵਿੱਚ ਪ੍ਰੀਤੀ ਨੇ ਲਿਖਿਆ ਕਿ ਮੈਂ ਤੁਹਾਡੀ ਸੇਵਾ ਅਤੇ ਤੁਹਾਡੀ ਕੁਰਬਾਨੀ ਦੇ ਲਈ ਇੱਕ ਛੋਟਾ ਜਿਹਾ ਧੰਨਵਾਦ ਕਹਿਣਾ ਚਾਹਾਂਗੀ। ਮੈਂ ਆਪਣਾ ਯੋਗਦਾਨ ਲੈ ਕੇ ਆਈ ਹਾਂ। ਮੈਂ ਚਾਹੁੰਦੀ ਹਾਂ ਕਿ ਉਹ ਜਾਣ ਲੈਣ ਕਿ ਉਹਨਾਂ ਨੂੰ ਭੁਲਾਇਆ ਨਹੀਂ ਗਿਆ ਅਤੇ ਅਸੀਂ ਹਮੇਸ਼ਾ ਉਹਨਾਂ ਦੇ ਕਰਜ਼ਦਾਰ ਵੀ ਰਹਾਂਗੇ। ਮੈਨੂੰ ਪਤਾ ਹੈ ਕਿ ਮੇਰਾ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਜਦੋਂ ਤੱਕ ਅਜਿਹੇ ਹੀਰੋ ਸਾਡੀ ਰੱਖਿਆ ਕਰ ਰਹੇ ਨੇ। ਮੈਂ ਆਪਣਾ ਹਿੱਸਾ ਨਿਭਾਇਆ ਹੈ। ਮੈਂ ਪੂਰੀ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਫੌਜੀ ਪਰਿਵਾਰਾਂ ਦੀ ਮਦਦ ਕਰ ਸਕਦੇ ਹੋ। ਤੁਸੀਂ ਇਸ ਦੇ ਫੰਡਿੰਗ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸ਼ਹੀਦਾਂ ਦੀਆਂ ਪਤਨੀਆਂ ਨੂੰ 1 ਕਰੋੜ ਰੁਪਏ ਦਾਨ ਕਰਨ ਵਾਲੀ ਬਾਲੀਵੁੱਡ ਦੀ ਡਿੰਪਲ ਗਰਲ ਪ੍ਰੀਤੀ ਜ਼ਿੰਟਾ ਦਾ ਫੌਜ ਦੇ ਨਾਲ ਡੂੰਘਾ ਸੰਬੰਧ ਹੈ। ਉਸ ਦੇ ਪਿਤਾ ਦੁਰਗਾਨੰਦ ਜ਼ਿੰਟਾ ਭਾਰਤੀ ਫੌਜ ਦੇ ਵਿੱਚ ਇੱਕ ਅਧਿਕਾਰੀ ਸਨ, ਜਦੋਂ ਕਿ ਉਸ ਦਾ ਭਰਾ ਦੀਪਾਂਕਰ ਫੌਜ ਦੇ ਵਿੱਚ ਇੱਕ ਕਮਿਸ਼ਨਡ ਅਫਸਰ ਹੈ। ਜਦੋਂ ਉਹ ਸਿਰਫ 13 ਸਾਲਾਂ ਦੀ ਸੀ ਤਾਂ ਉਸ ਦੇ ਪਿਤਾ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਹਾਲਾਂਕਿ ਉਸ ਹਾਦਸੇ ਤੋਂ ਬਾਅਦ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਗਈ। ਉਸ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਮੁੰਬਈ ਦੇ ਵਿੱਚ ਸੈਟਲ ਹੋ ਗਈ। ਉਹ IPL ਦੇ ਵਿੱਚ ਕਿੰਗਜ਼ 11 ਪੰਜਾਬ ਦੀ ਸਹਿ ਮਾਲਕਣ ਵੀ ਹੈ। ਸਾਲ 2004 ਦੇ ਵਿੱਚ ਉਸਨੇ ਦੇਸ਼ ਭਗਤੀ ਵਾਲੀ ਫਿਲਮ ਲਕਸ਼ ਦੇ ਵਿੱਚ ਇੱਕ ਪੱਤਰਕਾਰ ਦੀ ਭੂਮਿਕਾ ਨਿਭਾਈ ਸੀ। ਫਿਲਮ ਦਾ ਪਿਛੋਕੜ ਭਾਰਤੀ ਫੌਜ ਦੇ ਉੱਤੇ ਆਧਾਰਿਤ ਸੀ। ਪ੍ਰੀਤੀ ਜ਼ਿੰਟਾ ਦੇ ਹਿਮਾਚਲ ਅਤੇ ਪੰਜਾਬ ਦੇ ਨਾਲ ਵੀ ਸੰਬੰਧ ਨੇ। ਉੱਤਰ ਨੂੰ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਦੇ ਵਿੱਚ ਹੋਇਆ। ਉਸ ਦਾ ਬਚਪਨ ਸ਼ਿਮਲਾ ਦੇ ਵਿੱਚ ਹੀ ਬੀਤਿਆ ਅਤੇ ਉਸਨੇ ਆਪਣੀ ਸਕੂਲੀ ਸਿੱਖਿਆ Convent of Jesus and Mary ਤੋਂ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਉਸਨੇ ਸ਼ਿਮਲਾ ਦੇ ਸੇਂਟ ਬੇਡੇ ਕਾਲਜ ਤੋਂ ਪੜ੍ਹਾਈ ਕੀਤੀ। ਉਸਨੇ ਸਾਲ 2016 ਦੇ ਵਿੱਚ ਜੀਨ ਗੁੱਡ ਇਨਫ ਦੇ ਨਾਲ ਵਿਆਹ ਕੀਤਾ। ਭਾਵੇਂ ਇਹ ਇੱਕ ਵਿਦੇਸ਼ੀ ਸ਼ਖਸ ਹੈ, ਪਰ ਉਹਨਾਂ ਨੇ ਪੰਜਾਬੀ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਕੀਤਾ। ਇੰਨਾ ਹੀ ਨਹੀਂ, ਉਹ ਭਾਰਤੀ ਸੱਭਿਆਚਾਰ ਦਾ ਵੀ ਸ਼ੌਕੀਨ ਹੈ। ਪ੍ਰੀਤੀ ਜ਼ਿੰਟਾ ਹਮੇਸ਼ਾ ਹੀ ਪਟਿਆਲਾ ਸੂਟ ਅਤੇ ਫੁਲਕਾਰੀ ਪਹਿਨਦੀ ਹੈ। Bureau report, Hamdard TV.